ਕਿਸਾਨ ਦਰਸ਼ਨ ਸਿੰਘ ਦੀ ਮੌਤ ਦਾ ਜ਼ਿੰਮੇਵਾਰ ਆੜਤੀਏ ਨੂੰ ਠਹਿਰਾਇਆ ਗਿਆ। ਉਹਨਾਂ ਨੇ ਕਿਹਾ ਕਿ ਕਿਸਾਨਾਂ ਵੱਲੋਂ ਧਰਨਾ ਲਾ ਕੇ ਅੱਜ ਇਹ ਗੱਲ ਕਹੀ ਗਈ ਕਿ ਜਿਹੜਾ ਕਿਸਾਨ ਠੀਕਰੀਵਾਲ ਤੋਂ ਦਰਸ਼ਨ ਸਿੰਘ, ਜਿਸ ਦੀ ਮੌਤ ਹੋ ਚੁੱਕੀ ਹੈ, ਉਹਦੀ ਮੌਤ ਦਾ ਕਾਰਨ ਇੱਕ ਆੜਤੀਆ ਹੈਗਾ, ਜਿਹੜੇ ਆੜਤੀਏ ਨੇ ਦਰਸ਼ਨ ਸਿੰਘ ਦਾ ਪੰਦਰਾਂ ਲੱਖ ਰੁਪਏ ਤੋਂ ਵੱਧ ਪੈਸੇ ਦੇਣੇ ਸਨ, ਉਹ ਪੈਸੇ ਦੇਣ ਤੋਂ ਇਨਕਾਰ ਕਰ ਗਿਆ ਤੇ ਹਰ ਰੋਜ਼ ਲਾਰੇ ਲਾਉਂਦਾ ਰਿਹਾ। ਤੇ ਦਰਸ਼ਨ ਸਿੰਘ ਜਦੋਂ ਆੜਤੀਏ ਦੇ ਕੋਲੇ ਜਾਂਦਾ ਸੀ ਤਾਂ ਉਹਨੇ ਇਹ ਗੱਲ ਕਹਿਣੀ ਸੀ ਕਿ ਮੇਰੇ ਪੈਸੇ ਵਾਪਸ ਕਰ ਦੇ ਤੇ ਮੈਂ ਆਪਣੀ ਬੇਟੀ ਦਾ ਵਿਆਹ ਕਰਨਾ ਹੈ। ਤਾਂ ਆੜਤੀਏ ਵੱਲੋਂ ਰੋਜ਼ ਲਾਰੇ ਲਾਏ ਗਏ ਤੇ ਉਸ ਨੂੰ ਸਾਫ਼ ਇਨਕਾਰ ਵੀ ਕਰ ਦਿੱਤਾ, ਜਿਸ ਤੋਂ ਬਾਅਦ ਦਰਸ਼ਨ ਸਿੰਘ ਕਾਫੀ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਪਿਆ ਤੇ ਉਹਨੂੰ ਪ੍ਰੋਬਲਮ ਵੀ ਕਾਫੀ ਆਉਣ ਲੱਗ ਗਈ, ਹਾਰਟ ਤੱਕ ਦੀ ਪ੍ਰੋਬਲਮ ਆਉਣ ਲੱਗ ਗਈ। ਤੇ ਆਖਰਕਾਰ ਦਰਸ਼ਨ ਸਿੰਘ ਇੰਨਾ ਦੁਖੀ ਹੋ ਗਿਆ ਕਿ ਉਹ ਇੰਨਾ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਕਿ ਉਹਦੀ ਮੌਤ ਹੋ ਗਈ। ਤੇ ਹੁਣ ਕਿਸਾਨਾਂ ਵੱਲੋਂ ਦਰਸ਼ਨ ਸਿੰਘ ਦੇ ਹੱਕ ਦੇ ਵਿੱਚ ਖੜੇ ਹੋ ਕੇ ਦਰਸ਼ਨ ਸਿੰਘ ਨੂੰ ਇਨਸਾਫ ਦਿਵਾਉਣ ਲਈ ਇੱਕ ਤਾਂ ਇਹ ਗੱਲ ਕਹੀ ਗਈ ਕਿ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ, ਉਹਨਾਂ ਤੇ ਕਾਫੀ ਜਿਹੜੀਆਂ ਹੈਗੀਆਂ ਨੇ ਧਾਰਾਵਾਂ ਲਾ ਕੇ ਜਾਂ ਕਾਫੀ ਉਹਨਾਂ ਤੇ ਉਸ ਕਿਸਾਨ ਨੂੰ ਤੜਫਾਇਆ ਗਿਆ, ਜਿਸ ਤਰ੍ਹਾਂ ਕਿਸਾਨ ਨੂੰ ਡਿਪਰੈਸ਼ਨ ਦੇ ਵਿੱਚ ਲਿਆਂਦਾ ਗਿਆ, ਇਸੇ ਤਰ੍ਹਾਂ ਹੀ ਇਹਨਾਂ ਆੜ੍ਹਤੀਆਂ ਤੇ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਸਬਕ ਸਿਖਾਇਆ ਜਾਵੇ ਤੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਪੈਸਾ ਬਣਦਾ, ਜਿਹੜਾ ਪੰਦਰਾਂ ਲੱਖ ਤੋਂ ਵੱਧ ਕਿਸਾਨ ਦਾ ਬਣਦਾ, ਇੱਕ ਤਾਂ ਉਹ ਉਹਨੂੰ ਵਾਪਸ ਦਵਾਇਆ ਜਾਵੇ ਤੇ ਮੁਆਵਜ਼ਾ ਦੇਣ ਦੀ ਗੱਲ ਵੀ ਇੱਥੇ ਕਹੀ ਗਈ ਹੈ। ਤੇ ਕੀ ਕਹਿਣਾ ਹੈ ਕਿਸਾਨਾਂ ਦਾ? ਕੱਲ੍ਹ ਡੀਐਸਪੀ ਸਾਹਿਬ ਨੇ ਆਪ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਹੈ ਕਿ ਆੜ੍ਹਤੀਆਂ ਤੇ ਬਣਦੀ ਕਾਰਵਾਈ ਕੀਤੀ ਗਈ ਹੈ ਤੇ ਜਿਹੜਾ ਕਿਸਾਨ ਹੈ ਦਰਸ਼ਨ ਸਿੰਘ, ਉਹਨੂੰ ਪੂਰਾ ਇਨਸਾਫ ਦਿਵਾਇਆ ਜਾਵੇਗਾ।
Chardapunjab ਦੇਖ ਰਹੇ ਹੋ, ਬਹੁਤ ਬਹੁਤ ਸਵਾਗਤ ਹੈ। ਮੈਂ ਅਵਤਾਰ ਸਿੰਘ ਫਰਵਾਹੀ। ਅੱਜ ਕਿਸਾਨਾਂ ਵੱਲੋਂ ਫਿਰ ਇੱਕ ਰੋਡ ਜਾਮ ਕਰ ਦਿੱਤਾ ਗਿਆ। ਇਹ ਟੀ ਪੁਆਇੰਟ ਦਾ ਹੈਗਾ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੇ ਟੀ ਪੁਆਇੰਟ ਹੈ ਬਠਿੰਡੇ ਰੋਡ, ਬਠਿੰਡੇ ਨੂੰ ਇਹ ਰੋਡ ਜਾਂਦਾ ਹੈਗਾ ਜਿਹੜਾ ਪੂਰੇ ਦਾ ਪੂਰਾ। ਇਹ ਟੀ ਪੁਆਇੰਟ ਤੇ ਇੱਥੇ ਕਿਸਾਨਾਂ ਵੱਲੋਂ ਅੱਜ ਧਰਨਾ ਲਾ ਦਿੱਤਾ ਗਿਆ ਹੈਗਾ। ਕੀ ਕਾਰਨ ਹੈ? ਇੱਕ ਕਿਸਾਨ ਜਿਹਦੀ ਮੌਤ ਹੋ ਚੁੱਕੀ ਹੈ, ਜਿਹੜਾ ਇੱਕ ਆੜਤੀਏ ਦਾ ਸਤਾਇਆ ਹੋਇਆ ਸੀਗਾ, ਜਿਹਨੇ ਕਿ ਦਵਾਈ ਲੈਣ ਤੋਂ ਵੀ ਇਨਕਾਰ ਕਰ ਦਿੱਤਾ ਸੀ ਕਿਉਂਕਿ ਉਹਦਾ ਪੈਸਿਆਂ ਨੂੰ ਲੈ ਕੇ ਕੋਈ ਮਸਲਾ ਸੀਗਾ। ਪੂਰੀ ਜਾਣਕਾਰੀ ਲਈ ਅਸੀਂ ਇੱਥੋਂ ਦੇ ਜਿਹੜੇ ਕਿਸਾਨ ਨੇ, ਜਥੇਬੰਦੀਆਂ ਵਾਲੇ ਨੇਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਆਖਰ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨ ਕਿਉਂ ਪਹੁੰਚੇ ਨੇ, ਕਿਉਂ ਆਵਾਜਾਈ ਜਿਹੜੀ ਹੈਗੀ ਉਹ ਠੱਪ ਕੀਤੀ ਹੈ, ਬੰਦ ਕੀਤੀ ਹੈ, ਕਿਉਂ ਇੱਥੇ ਬੁਲਾਰੇ ਇੱਕ ਆੜਤੀਏ ਦੇ ਖਿਲਾਫ ਬੋਲ ਰਹੇ ਨੇ, ਕਿਉਂ ਇੱਕ ਕਿਸਾਨ ਹੈ ਜਿਹੜਾ ਉਹਦੀ ਮੌਤ ਹੋਈ ਹੈ। ਪੂਰੀ ਜਾਣਕਾਰੀ ਲਈ ਇੱਥੇ ਜਥੇਬੰਦੀ ਦੇ ਜਿਹੜੇ ਹੈਗੇ ਨੇ ਆਗੂ, ਉਹ ਸਾਡੇ ਨਾਲ ਨੇ। ਬਾਈ ਜੀ, ਬਹੁਤ ਬਹੁਤ ਸਵਾਗਤ।
ਮੈਂ ਦਰਸ਼ਨ ਸਿੰਘ ਮਹਿਤਾ ਜ਼ਿਲ੍ਹਾ ਮੀਤ ਪ੍ਰਧਾਨ ਬੀਕੇਯੂ ਏਕਤਾ ਡਕੌਂਦਾ, ਬੂਟਾ ਬੁਰਜ ਗਿੱਲ।
ਜੀ,
ਇਹ ਮਸਲਾ ਜੀ ਦਰਸ਼ਨ ਸਿੰਘ ਠੀਕਰੀਵਾਲ ਜਿਹੜਾ ਆੜਤੀਏ ਨਾਲ ਲੈਣ ਦੇਣ ਸੀ, ਉਹਦੇ ਆੜਤ ਜਾਂਦਾ ਸੀ, ਉਹਦਾ ਪੰਦਰਾਂ ਲੱਖ ਸੋਲਾਂ ਹਜ਼ਾਰ ਰੁਪਏ ਉਹਨੇ ਆੜਤੀਏ ਤੋਂ ਲੈਣਾ ਸੀ। ਉਹ ਲੈਣ ਦੇ ਜਦੋਂ ਉਹਨੇ ਮਤਲਬ ਆਪਦਾ ਕੋਈ ਕੁੜੀ ਦਾ ਵਿਆਹ ਕਰਨ ਵਾਸਤੇ ਪੈਸੇ ਮੰਗੇ ਤਾਂ ਉਹਨੂੰ ਕੋਰਾ ਜਵਾਬ ਦਿੱਤਾ, ਤਾਂ ਉਹ ਆਪਦੀ ਜੀਵਨ ਲੀਲਾ ਸਮਾਪਤ ਕਰ ਗਿਆ। ਹੁਣ ਗੱਲ ਕਿੱਧਰ ਨੂੰ ਜਾਂਦੀ ਆ ਵੀ ਸਾਡੇ ਪੈਸੇ ਇੱਕ ਸੁਰੱਖਿਅਤ ਨਹੀਂ ਹੈਗੇ। ਜੇ ਬੈਂਕ 'ਚ ਰੱਖਦੇ ਆ ਤਾਂ ਇਹ ਨਹੀਂ ਪਤਾ ਬੈਂਕ ਦਾ ਮੈਨੇਜਰ ਲੈ ਕੇ ਸਾਰੇ ਭੱਜ ਜਾਂਦਾ, ਫਿਰ ਜਾਊ ਕਿਸਾਨ ਕਿੱਧਰ ਜਾਊਗਾ? ਅੱਜ ਕਿਸਾਨ ਨੂੰ ਖੁਦਕਸ਼ੀ ਕਰਨ ਲਈ ਇੱਥੋਂ ਦਾ ਪ੍ਰਸ਼ਾਸਨ ਮਤਲਬ ਮਜਬੂਰ ਕਰ ਰਿਹਾ ਹੈਗਾ, ਕਿਉਂਕਿ ਅਸੀਂ ਲੋਕਾਂ ਨੂੰ ਤੰਗ ਪਰੇਸ਼ਾਨ ਸੜਕਾਂ ਜਾਮ ਨਹੀਂ ਕਰਨੀਆਂ ਚਾਹੁੰਦੇ ਸੀ। ਅਸੀਂ ਚਾਰ ਦਿਨ ਲਗਾਤਾਰ ਡੀਐਸਪੀ ਦਾ ਬੂਹਾ ਘੇਰ ਕੇ ਰੱਖਿਆਗਾ, ਪਰ ਕੋਈ ਉਹੀ ਨਹੀਂ ਗੱਲ, ਲੱਖ ਲੈ ਲਓ, ਦੋ ਲੱਖ ਲੈ ਲਓ, ਕੱਲ ਕਹਿੰਦੇ ਨੌ ਲੱਖ ਲੈ ਲਓ। ਅਸੀਂ ਇੱਕੋ ਹੀ ਗੱਲ ਕਹੀ ਆ ਉਹਨੂੰ ਵੀ ਅਸੀਂ ਭੀਖ ਮੰਗਦੇ ਆ। ਇੱਕ ਸਿਟੀ ਬੰਦ ਆ ਐਸਐਚਓ ਆ ਜਿਹੜਾ ਉਹਨਾਂ ਦੀ ਵਕੀਲੀ ਕਰ ਰਿਹਾ ਹੈਗਾ, ਮੈਂ ਕਹਿੰਦਾ ਵੀ ਉਹਦਾ ਹੱਡ ਖਾਧਾ ਵਿਆ ਆ, ਮੈਂ ਡਰਦੇ ਨਹੀਂ ਕਿਸੇ ਤੋਂ। ਉਹਨੇ ਉਹਨਾਂ ਨੇ ਪੈਸੇ ਲੈ ਕੇ ਇਹਨੂੰ ਰੋਲਣ ਦੀ ਸਕੀਮ ਕੀਤੀ ਹੋਈ ਆ। ਡੀਐਸਪੀ ਨੂੰ ਗੱਲ ਨਹੀਂ ਕਰਨ ਦਿੰਦਾ, ਉਹ ਵਕੀਲ ਬਣਿਆ ਹੋਇਆ। ਇਸ ਕਰਕੇ ਅਸੀਂ ਚੇਤਾਵਨੀ ਦਿੰਦੇ ਆ ਵੀ ਇਹ ਜਿਹੜਾ ਸੰਯੁਕਤ ਮੋਰਚਾ ਉਹ ਆ ਜਿਹੜੇ ਤੇਰਾਂ ਮਹੀਨੇ ਤੇਰਾਂ ਦਿਨ ਮੋਦੀ ਨੂੰ ਝੁਕਾ ਕੇ ਆਇਆ ਸੀ, ਸਰੀਏ ਨੂੰ ਉਹਨੂੰ ਤੋੜ ਕੇ ਆਇਆ ਸੀ। ਉਹ ਕੰਧ ਤੇ ਲਿਖਿਆ ਪੜ੍ਹ ਲੈਣਾ ਵੀ ਇਹ ਉਹੀ ਮੋਰਚਾ ਇਕੱਠਾ ਹੋਇਆ ਗਾ। ਨਾਨੀ ਚੇਤੇ ਕਰਾ ਦਿਆਂਗੇ। ਧੰਨਵਾਦ ਜੀ।
ਕੀ ਲੱਗਦਾ, ਡੀਐਸਪੀ ਸਾਹਿਬ ਕਹਿੰਦੇ ਵੀ ਉਹਦੇ ਤੇ ਪਰਚਾ ਹੋ ਗਿਆ, ਆੜਤੀ ਤੇ ਕਾਰਵਾਈ ਹੋ ਰਹੀ ਹੈਗੀ?
ਕੁਛ ਵੀ ਨਹੀਂ ਕਹਿ ਰਹੇ। ਚਾਰ ਦਿਨਾਂ ਦੇ ਵਿੱਚ ਇੱਕ ਬੰਦੇ ਦੀ ਅਰੈਸਟ ਦਿਖਾ ਰਹੇ ਨੇ, ਉਹ ਵੀ ਕੱਲ ਦੇ ਦਿਖਾ ਰਹੇ ਨੇ। ਅਸੀਂ ਕਹਿੰਦੇ ਵੀ ਸਾਨੂੰ ਪੰਜਾਂ ਦੀ ਅਰੈਸਟ ਪਾਓ, ਜਿਹੜਾ ਉਹਨਾਂ ਨੇ ਜ਼ੁਲਮ ਕੀਤਾ ਉਹ ਜ਼ੁਲਮ ਦੀ ਸਜ਼ਾ ਭੁਗਤਣ ਤੇ ਕਿਸਾਨ ਦੇ ਪੈਸੇ ਦਵਾਓ। ਸਾਡੀ ਮੰਗ ਇਹ ਆ।
ਕਿਹੜਾ ਆੜਤੀ, ਆੜਤੀ ਦਾ ਕੀ ਨਾਮ ਹੈ?
ਨੌ ਤਾਂ ਮੇਰੇ ਤਾਂ ਨਹੀਂ ਚੇਤੇ, ਉਹ ਬਾਈ ਦੇ ਉਹ ਇਹਨਾਂ ਦੇ ਵੀ ਪੈਸੇ ਨੇ ਤੇ ਇਹ ਤੁਹਾਨੂੰ ਦੱਸਣਗੇ। ਇਹ ਫਰਵਾਹ ਫਰਵਾਹੀ ਤੋਂ ਨੇ ਬਾਈ ਜੀ।
ਕੀ ਨਾਮ ਹੈ ਬਾਈ ਜੀ?
ਕੇਵਲ ਸਿੰਘ।
ਕੇਵਲ ਕੀ ਹੈ ਅ, ਪੂਰਾ ਮਾਮਲਾ ਕੀ ਹੈਗਾ? ਕਿਹੜੇ ਅ, ਕਿਹੜਾ ਆੜਤੀ ਹੈਗਾ, ਕਿਹਦੇ ਪੈਸੇ ਫਸੇ ਹੋਏ ਨੇ? ਉਹ ਕਹਿੰਦੇ ਵੀ ਤੁਹਾਡੇ ਵੀ ਪੈਸੇ ਨੇ।
ਇਹ ਇਹ ਨੰਜੀ ਲਾਲ ਸੰਘੇੜਿਆਂ ਦਾ ਆੜਤੀ ਹੈ ਇੱਕ, ਨਿਰੰਜਨ ਲਾਲ ਬਾਂਸਲ ਫਰਮ ਦਾ ਨਾਮ ਆ।
ਜੀ ਜੀ।
ਉਹਦਾ ਮੁੰਡਿਆ ਬਲੈਤੀ ਰਾਮ, ਰਕੇਸ਼ ਕੁਮਾਰ ਤੇ ਇਹ ਆੜਤ ਦਾ ਮਤਲਬ ਕਿ ਆੜਤ ਚਲਾਉਂਦੇ ਸੀਗੇ। ਇੱਕ ਇਹਨਾਂ ਦਾ ਸਾਰਿਆਂ ਨਾਲੋਂ ਛੋਟਾ ਭਾਈ ਸੀ ਸਤੀਸ਼, ਉਹ ਵੀ ਆੜਤ ਚਲਾਉਂਦਾ ਸੀਗਾ। ਇਹਨਾਂ ਦੇ ਨਾਲ ਸਾਂਝੀ ਆੜਤ ਸੀ ਇਹਨਾਂ ਦੀ, ਠੀਕ ਹੈ। ਇਹਨਾਂ ਨੇ ਇਹ ਜਿਹੜਾ ਦਰਸ਼ਨ ਸਿੰਘ ਮਰਿਆ, ਇਹ ਵੀ ਆੜਤ ਤੇ ਆਉਂਦਾ ਹੁੰਦਾ ਸੀ, ਅਸੀਂ ਵੀ ਆਉਂਦੇ ਹੁੰਦੇ ਸੀ। ਇਹ ਜਦੋਂ ਪੈਸੇ ਮੰਗਦਾ ਸੀ, ਇਹਦੇ ਵਿਚਾਰੇ ਨੇ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਜਮ੍ਹਾਂ ਕੀਤੇ ਸੀ। ਹਰੇਕ ਬੰਦਾ ਹੀ ਕਰਦਾ ਵੀ ਚੱਲ ਆ ਸਾਡੇ ਜਵਾਕਾਂ ਦੇ ਕੰਮ ਆਉਣਗੇ, ਠੀਕ ਹੈ। ਤੇ ਉਸ ਤੋਂ ਬਾਅਦ ਇਹ ਇਹਨੂੰ ਦਿੰਦਾ ਨਹੀਂ ਸੀ, ਇਨਕਾਰ ਕਰ ਦਿੰਦਾ ਸੀ ਵੀ ਅੱਜ ਲੈ ਲਈ, ਦਸ ਦਿਨਾਂ ਨੂੰ ਲੈ ਲਈ, ਪੰਦਰਾਂ ਦਿਨਾਂ ਨੂੰ ਲੈ ਲਈ। ਟੈਨਸ਼ਨ 'ਚ ਰਹਿਣ ਲੱਗ ਗਿਆ, ਟੈਨਸ਼ਨ ਤੋਂ ਰਹਿਣ ਲੱਗ ਗਿਆ, ਉਹ ਟੈਨਸ਼ਨ ਇਹਦੇ ਮਨ ਤੇ ਲੱਗ ਗਈ, ਇਹ ਇਹਦੀ ਡੈਥ ਹੋ ਗਈ। ਪੈਸਿਆਂ ਦੇ ਕਰਕੇ ਇਹਦੀ ਡੈਥ ਹੋਈ ਆ। ਪੰਦਰਾਂ ਲੱਖ ਸੋਲਾਂ ਹਜ਼ਾਰ ਰੁਪਏ ਇਹਨਾਂ ਨੇ ਲੈਣਾ ਸੀ, ਬਾਕੀ ਉਹਦੇ ਇਲਾਜ ਤੇ ਪੈਸੇ ਅਲੱਗ ਲੱਗੇ। ਅੱਛਾ, ਮੈਂ ਵੀ ਜਾਂਦਾ ਸੀ, ਮੇਰੇ ਵੀ ਪੈਸੇ ਸੀ। ਮੇਰਾ ਕੋਈ ਪਲਾਟ ਵੇਚਿਆ ਸੀ ਅਸੀਂ, ਕੋਈ ਪੇਮੈਂਟ ਆਈ ਸੀ ਕਿਸੇ ਪਾਸੇ, ਇਹਨੂੰ ਪਤਾ ਲੱਗ ਗਿਆ ਵੀ ਪੈਸੇ ਕਿ ਇਹਦੇ ਕੋਲੇ ਹੈਗੇ ਨੇਗੇ। ਤੇ ਮੈਨੂੰ ਕਹਿੰਦਾ ਜਦ ਤੈਨੂੰ ਚਾਹੀਦੇ ਹੋਏ ਪੰਦਰਾਂ ਦਿਨ ਮੈਨੂੰ ਪਹਿਲਾਂ ਦੱਸ ਦੀ, ਕਾਊਂਟਰ ਤੇ ਧਰ ਦਾਂਗੇ ਤੇਰੇ ਪੈਸੇ। ਮੈਂ ਕਿਹਾ ਠੀਕ ਆ। ਉਸ ਤੋਂ ਬਾਅਦ ਜੀ ਅਸੀਂ ਲਗਾਤਾਰ ਤਿੰਨ ਸਾਲ ਚਾਰ ਸਾਲ ਮੰਗਦਿਆਂ ਨੂੰ ਹੋ ਗਏ ਸਾਨੂੰ ਪੈਸੇ। ਸਾਡੇ ਪੈਸੇ ਇਹਨੇ ਇੱਕ ਰੁਪਈਆ ਨਹੀਂ ਮੋੜਿਆ। ਜਦ ਅਸੀਂ ਇਹਦੀ ਏਜੰਸੀ 'ਚ ਜਾਂਦੇ ਹਾਂ ਸਵਰਾਜ ਟਰੈਕਟਰ ਦੀ ਮੰਗਣ ਪੈਸੇ ਇਹਦੇ ਮੁੰਡਿਆਂ ਕੋਲੇ, ਉਹ ਕਹਿੰਦੇ ਨੇ ਹਲੇ ਆਏ ਨਹੀਂ, ਜਦੋਂ ਸਾਡੀ ਕੋਈ ਚੀਜ਼ ਵਿਕੂ ਅਸੀਂ ਉਦੋਂ ਦੇਵਾਂਗੇ। ਇੱਕ ਇਹਦਾ ਭੱਠਾ ਗਾ ਸੇਖੇ ਚਾਰ ਕਿੱਲਿਆਂ 'ਚ, ਉਹਦੇ ਤੇ ਅੱਜ ਤੋਂ ਦੋ ਸਾਲ ਪਹਿਲਾਂ ਮੈਂ ਡੂਢ ਕਰੋੜ ਰੁਪਈਆ ਲਾਤਾ। ਮੈਨੂੰ ਕਹਿੰਦੇ ਤੈਨੂੰ ਤਾਂ ਦਿੰਦੇ ਨਹੀਂ। ਮੈਂ ਕਿਹਾ ਲਾਲਾ ਵੀ ਐਂ ਕਰ, ਵੱਧ ਘੱਟ ਕਰਕੇ ਨਿਬੇੜ ਲਾ ਸਾਡੇ ਨਾਲ, ਜੇ ਤਾਂ ਸਾਡੇ ਬੰਨੀ ਵੱਧ ਗਏ ਅਸੀਂ ਤੈਨੂੰ ਦੇ ਦਿੰਦੇ ਆ।
ਜੇ ਸਾਡੇ ਪੂਰੇ ਹੁੰਦੇ ਆ ਤਾਂ ਸਾਨੂੰ ਭੱਠਾ ਛੱਡ ਦੇ, ਨਹੀਂ ਕੋਈ ਹੋਰ ਚੀਜ਼ ਛੱਡ ਦੇ। ਇਹਨੇ ਇਨਕਾਰ ਕਰਤਾ, ਕਹਿੰਦਾ ਅਸੀਂ ਉਹ ਬੰਦੇ ਨੂੰ ਚੀਜ਼ ਨਹੀਂ ਦਿੰਦੇ ਜਿੱਤੋਂ ਜਿਹਦੇ ਅਸੀਂ ਪੈਸੇ ਦੇਣੇ ਨੇਗੇ, ਅਸੀਂ ਨਰੋਲ ਚੀਜ਼ ਵੇਚਾਂਗੇ, ਆਪਦੀ ਮਰਜ਼ੀ ਨਾਲ ਪੈਸੇ ਦੇਵਾਂਗੇ। ਫਿਰ ਇਹਦੇ ਕੋਲ ਇੱਕ ਸ਼ੈਲਰ ਆ ਪੰਜ ਕਿੱਲਿਆਂ 'ਚ ਸੇਖੇ, ਉਹ ਨਹੀਂ ਇਹਨੇ ਵੇਚਿਆ। ਫਾਈਨਾਂਸ ਇਹਨਾਂ ਦਾ ਚੱਲਦਾ ਬਲੈਤੀ ਰਾਮ ਦਾ, ਬਲੈਤੀ ਦਾ ਮੁੰਡਾ ਚਲਾਉਂਦਾ ਜੀ। ਰਕੇਸ਼ ਦੇ ਮੁੰਡੇ ਉਹ 'ਚ ਬਹਿੰਦੇ ਹੈਗੇ ਸ਼ੈਲਰ ਦੇ ਆਪਣਾ ਟਰੈਕਟਰ ਵਾਲੀ ਏਜੰਸੀ ਦੇ ਵਿੱਚ। ਤੇ ਇਹਨਾਂ ਨੇ ਅਸੀਂ ਜ਼ੋਰ ਲਾ ਲਿਆ ਵੀ ਸਾਨੂੰ ਕੋਈ ਟਰੈਕਟਰ ਹਕਾ ਦੇ, ਚੱਲ ਐਨੇ ਕੋਈ ਗੱਲ ਨਹੀਂ ਟਰੈਕਟਰ ਦੇ ਦੇ ਨਾ। ਕਹਿੰਦੇ ਬਾਅਦ ਚ ਮੁੱਕਰ ਗਿਆ, ਕਹਿੰਦਾ ਵੀ ਮੇਰਾ ਇਹ ਤਾਂ ਏਜੰਸੀ ਨਹੀਂ ਹੈਗੀ, ਏਜੰਸੀ ਪ੍ਰੇਮ ਭੂਤ ਕੀ ਹੈਗੀ। ਜਿਹੜੇ ਤਪੇ ਵਾਲੇ ਨੇ ਉਹਨਾਂ ਨੂੰ ਇਹਨਾਂ ਨੇ ਸਟਾਂਪ ਤੇ ਲਿਖ ਕੇ ਦਿੱਤਾ ਵੀ ਅਸੀਂ ਜੇ ਸਾਡੇ ਸਾਡਾ ਲੋਕ ਗੱਲ ਨਾ ਫੜਨ, ਵੀ ਸਾਨੂੰ ਅਸੀਂ ਕਹਿ ਦਾਂਗੇ ਵੀ ਏਜੰਸੀ ਤਾਂ ਇਹਨਾਂ ਦੀ ਆ, ਪ੍ਰੂਫ ਦੇ ਵਜੋਂ ਉਹ ਦਿਖਾ ਦਿੰਦਾ ਅਗਲੇ ਨੂੰ ਵੀ ਏਜੰਸੀ ਮੇਰੀ ਆ। ਅਸੀਂ ਤਾਂ ਕਹਿ ਦਿੰਦੇ ਨੇ ਇੱਥੇ ਨੌਕਰੀ ਕਰਦੇ ਆ। ਫਿਰ ਅਸੀਂ ਉੱਥੇ ਜਿੱਥੇ ਜਦੋਂ ਪੈਸੇ ਮੰਗਣ ਜਾਂਦੇ ਆ, ਸਾਨੂੰ ਕਹਿ ਦਿੰਦੇ ਨੇ ਸਾਡੇ ਕੋਲੇ ਹੈ ਨਹੀਂ। ਜੇ ਘਰੇ ਜਾਂਦੇ ਆ, ਇਹਨਾਂ ਦੇ ਬੁੜੀਆਂ ਕਹਿੰਦੇ ਨੇ ਅਸੀਂ ਤੁਹਾਡੇ ਕਿਹੜੇ ਪੈਸੇ ਦੇਣੇ ਨੇ। ਜਦ ਇਹਨੇ ਰਕੇਸ਼ ਦੇ ਮੁੰਡੇ ਨੇ ਕੋਠੀ ਲਈ, ਉਦੋਂ ਦਸ ਲੱਖ ਰੁਪਈਆ ਮੈਥੋਂ ਲੈ ਲਿਆ, ਕਹਿੰਦਾ ਮੈਂ ਘੱਟ ਦਾ ਮੈਨੂੰ ਦਸ ਲੱਖ ਰੁਪਈਆ ਪਾ ਦੇ, ਪੱਕਿਆਂ ਦੀ ਪੇਮੈਂਟ ਪਾਈ ਹੈ ਜੀ। ਠੀਕ ਹੈ, ਕਦੇ ਬਲੈਤੀ ਰਾਮ ਦੇ ਖਾਤੇ 'ਚ ਪਏ ਗਏ ਪੈਸੇ, ਉਹ ਉਹ ਵੀ ਨਹੀਂ ਉਹਨੇ ਦਿੱਤੇ ਮੋੜੇ, ਇੱਕ ਰੁਪਈਆ ਨਹੀਂ ਮੋੜਿਆ ਕਿਤੇ ਵੀ ਕਦੇ ਵੀ। ਉਹ ਸਾਰੀ ਪਲਾ ਪਲਾਟ ਦੀ ਪੇਮੈਂਟ ਸਾਡੀ ਘੱਟ ਤੋਂ ਘੱਟ ਅੱਸੀ ਪਚਾਸੀ ਲੱਖ ਰੁਪਈਆ ਸੀ। ਇਹਨੇ ਇਹਨੇ ਸਾਨੂੰ ਪੰਜੀ ਨਹੀਂ ਮੋੜੀ, ਵਿਆਜ ਤਾਂ ਦੇਣੀ ਕੀ ਆ। ਠੀਕ ਹੈ, ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਦੇਖ ਦੇਖ ਹੋਰ ਵੀ ਬਾਜ਼ਾਰ ਦੇ ਜਿਹੜੇ ਮਹਾਜਨ ਬਾਣੀਏ ਬੰਦੇ ਨੇ ਉਹ ਖਰਾਬ ਹੋ ਰਹੇ ਨੇ, ਲੋਕਾਂ ਦੇ ਪੈਸੇ ਦੱਬਣ ਤੇ ਉਹ ਵੀ ਉਹਨਾਂ ਦੀ ਵੀ ਆਦਤ ਬਣਦੀ ਤੁਰੀ ਜਾਂਦੀ ਆ। ਠੀਕ ਹੈ, ਇਹਨਾਂ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ, ਇਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਦੂਜੇ ਜਿਹੜੇ ਬੈਠੇ ਨੇ ਚੋਰ ਉਹਨਾਂ ਨੂੰ ਵੀ ਅਕਲ ਆ ਸਕੇ। ਠੀਕ ਹੈ ਕਿ ਇਹ ਇਹ ਬਾਈ ਜੀ ਸਾਡੇ ਪਿੰਡੋਂ ਨੇਗੇ, ਇਹ ਵੀ ਮੇਰੇ ਨਾਲ ਜਾਂਦੇ ਰਹੇ ਨੇਗੇ ਮੰਗਣ ਪੈਸੇ, ਇਹਨਾਂ ਨੂੰ ਵੀ ਕੋਈ ਰਾਹ ਨਹੀਂ ਪਾਇਆ। ਹੁਣ ਇਹਨਾਂ ਨਾਲ ਗੱਲ ਕਰਕੇ ਤੁਸੀਂ ਪੁੱਛ ਸਕਦੇ ਹੋ ਇਹਨਾਂ
ਇਹ ਕਿਸਾਨ ਜਥੇਬੰਦੀਆਂ ਨੂੰ ਮਤਲਬ ਕਿ ਉਹਨਾਂ ਨੂੰ ਕੋਈ ਡਰ ਨਹੀਂ ਹੈਗਾ, ਉਹਨਾਂ ਨੂੰ ਕੀ ਲਾਲਚ ਹੈ, ਕੀ ਕਿਉਂ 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 ਇਸ ਤਰ੍ਹਾਂ ਦਾ ਪੈਸਾ ਕਿਉਂ ਦੱਬ ਰਹੇ ਨੇ ਉਹ?
ਉਹਨਾਂ ਨੂੰ ਕੋਈ ਡਰ ਨਹੀਂ, ਉਹਨਾਂ ਨੂੰ ਕੋਈ ਡਰ ਨਹੀਂ, ਉਹ ਉਹਨਾਂ ਨੂੰ ਕੋਈ ਡਰ ਨਹੀਂ। ਉਹ ਸਿਰੇ ਦੇ ਚੋਰ ਨੇ, ਇੰਨੀ ਚੀਜ਼ ਉਹਨਾਂ ਨੇ ਵੇਚੀ ਨਹੀਂ। ਠੱਗੀਆਂ ਦਾ ਕੰਮ ਆ ਉਹਨਾਂ ਦਾ, ਲੋਕਾਂ ਨਾਲ ਠੱਗੀਆਂ ਮਾਰੀਆਂ ਨੇ ਬਾਣੀਆਂ ਤੋਂ। ਵਿੱਚ ਬੰਦੇ ਇਹੋ ਜਿਹੇ ਬਾਜ਼ਾਰ ਦੇ ਵਿੱਚ ਬੈਠੇ ਨੇ ਜਿਨ੍ਹਾਂ ਤੁਰੇ ਜਾਂਦੇ ਆ ਤਾਂ ਦਸ ਦਸ ਲੱਖ ਰੁਪਏ, ਵੀਹ ਵੀਹ ਲੱਖ ਰੁਪਏ ਉਹ ਫੜ ਕੇ ਆਈਂ ਲੈ ਗਏ ਬਗੈਰ ਲਿਖਤ ਪੜਤ ਤੋਂ। ਆਪਣੇ ਕੋਲੇ ਤਾਂ ਸਾਰੀ ਲਿਖਤ ਪੜਤ ਵੀ ਆ ਉਹਨਾਂ ਦੀ, ਸਟਾਮ ਤੇ ਲਿਖੇ ਹੋਏ ਨੇ ਪੈਸੇ, ਲੈਟਰ ਪੈਡ ਤੇ ਲਿਖੇ ਹੋਏ ਨੇ ਪੈਸੇ, ਚੈੱਕ ਆਪਣੇ ਕੋਲੇ ਨੇਗੇ। ਏਜੰਸੀ ਤੋਂ ਮੈਂ ਪੈਸੇ ਲੈਣੇ ਨੇ ਛੇ ਲੱਖ ਤੀਹ ਹਜ਼ਾਰ ਰੁਪਇਆ ਮੈਂ ਏਜੰਸੀ ਤੋਂ ਲੈਣਾ, ਸਵਰਾਜ ਦੀ ਤੋਂ, ਨਾ ਕਿ ਮੈਂ ਨਿਰੰਜਨ ਫਰਮ ਤੋਂ ਲੈਣਾ। ਮੈਂ ਫਰਮ ਦੇ ਉੱਤੇ ਮੈਂ ਕੇਸ ਲਾਇਆ ਹੁਣ ਸਵਰਾਜ ਦੀ ਏਜੰਸੀ ਤੇ ਮੈਂ ਕੇਸ ਲਾਇਆ ਵੀ ਮੈਂ ਛੇ ਲੱਖ ਤੀਹ ਹਜ਼ਾਰ ਰੁਪਇਆ ਲੈਣਾ ਸੁੱਥੋਂ, ਵੀ ਜਾਂ ਤਾਂ ਮੈਨੂੰ ਟਰੈਕਟਰ ਦਿਓ, ਨਹੀਂ ਮੈਨੂੰ ਮੇਰੇ ਪੈਸੇ ਵਾਪਸ ਕਰੋ।
ਸਵਰਾਜ ਦੀ ਏਜੰਸੀ ਤੋਂ ਵੀ ਮੈਂ ਛੇ ਇਹਨਾਂ ਦੀ ਤੋਂ ਮੈਂ ਛੇ ਲੱਖ ਤੀਹ ਹਜ਼ਾਰ ਰੁਪਇਆ ਲੈਣਾ ਜੀ। ਮੇਰਾ ਕੇਸ ਲਾਇਆ ਮੈਂ, ਮੇਰਾ ਵਕੀਲ ਕਰਿਆ ਕਰਿਆ ਹੋਇਆ ਹੈਗਾ।
ਕੀ ਲੱਗਦਾ ਬਾਈ ਜੀ, ਜਿਵੇਂ ਹੁਣ ਤੁਸੀਂ ਵੀ ਜਾ ਕੇ ਆਏ ਹੋ ਨਾਲ, ਕਿਸਾਨ ਜਥੇਬੰਦੀਆਂ ਧਰਨਾ ਵੀ ਲਾਉਂਦੀ ਹੈ ਜਾਂ ਕਿਸਾਨ ਜਥੇਬੰਦੀਆਂ ਲੋਕਾਂ ਦੇ ਹੱਕਾਂ 'ਚ ਵੀ ਖੜਦੀ ਹੈ, ਕੀ ਜਦੋਂ ਤੁਸੀਂ ਗਏ ਹੋ ਉਹਨਾਂ ਨੂੰ ਤੁਸੀਂ ਦੱਸਿਆ ਨਹੀਂ ਵੀ ਅਸੀਂ ਜਥੇਬੰਦੀ ਦੇ ਵਿੱਚੋਂ ਆਏ ਹਾਂ, ਸਾਡਾ ਕੋਈ ਵੀ ਰੁਤਬਾ ਹੈਗਾ ਜਾਂ ਅਸੀਂ ਵੀ ਜੇ ਨਾ ਤੁਸੀਂ ਪੈਸੇ ਤੋਂ ਧਰਨੇ ਲਾਵਾਂਗੇ?
ਮੈਂ ਜੀ ਬੋਗਰ ਸਿੰਘ ਫਰਵਾਈ, ਭਾਰਤੀ ਕਿਸਾਨ ਯੂਨੀਅਨ ਕਾਦੀ ਆ। ਅਸੀਂ ਪੰਜ ਸੱਤ ਵਾਰਾਂ ਕੇਵਲ ਸਿੰਘ ਨਾਲ ਗਏ ਆ ਵੀ ਇਹਦੇ ਭਾਈ ਪੈਸੇ ਦਾ ਹਿਸਾਬ ਕਿਤਾਬ ਕਰੋ। ਇਹਦੇ ਜਿਹੜੇ ਪੈਸੇ ਨੇ ਵੀਰੇ, ਉਹ ਇੱਕ ਨੰਬਰ ਨੇ, ਇੱਕ ਨੰਬਰ ਇਹ ਨੇ। ਇਹਨਾਂ ਨੇ ਆਪਦੀ ਜ਼ਮੀਨ ਵੇਚੀ ਤੀ, ਪਲਾਟ ਵੇਚਿਆ ਸੀ।
ਪਲਾਟ
ਜ਼ਮੀਨ ਪਲਾਟ ਵੇਚ ਕੇ ਉਹ ਪੈਸੇ ਇਹਨਾਂ ਨੇ ਅਹ, ਆ- ਆਪਦੇ ਧਰ ਤੇ, ਕੁਛ ਤਾਂ ਇਹਦੀ ਮਾਤਾ ਕੋਲ ਸੀਗੇ ਪੈਸੇ, ਕੁਛ ਇਹਦੇ ਸੀਗੇ।
ਪਲਾਟ ਵਿੱਚ ਪਲਾਟ ਵਿੱਚ
ਇਹਨਾਂ ਨੇ ਆਪਦੇ ਉਹਨਾਂ ਦੀ ਧਰਤੇ ਆੜਤੀਆਂ 'ਚ ਪਲਾਟ ਵਗੈਰਾ ਵੇਚ ਕੇ, ਹਾਂ, ਪਲਾਟ ਵਗੈਰਾ ਵੇਚ ਕੇ ਧਰਤੇ।
ਪਲਾਟ ਪਲਾਟ
ਇਹਨਾਂ ਨੂੰ ਵਿਸ਼ਵਾਸ ਸੀ ਵੀ ਚਲੋ ਆਪਣੇ ਆੜਤੀ ਨੇ ਪੁਰਾਣੇ ਵਿਆਜ ਵਗੈਰਾ ਮਿਲੀ ਜਾਊਗਾ, ਲਾਲਚ ਦਾ ਹੁੰਦੇ ਹਰੇਕ ਬੰਦੇ ਨੂੰ। ਪਰ ਉਹਨਾਂ ਨੇ ਇਹਨੂੰ ਨਾ ਵਿਆਜ ਨਾ ਵਗੈਰਾ ਕੁਛ ਵੀ ਨਹੀਂ ਦਿੱਤਾ। ਅਸੀਂ ਕਈ ਗੇੜੇ ਉਹਨਾਂ ਕੋਲੇ ਮਾਰੇ ਵੀ ਭਾਈ ਇਹਨਾਂ ਦਾ ਹਿਸਾਬ ਕਿਤਾਬ ਕਰ ਦਿਓ। ਅੱਗੇ ਉਹਨਾਂ ਦੇ ਬੁੜੀਆਂ ਹੁੰਦਾ ਸੀ, ਜਵਾਬ ਸਵਾਲ ਕੋਈ ਹੈ ਨਹੀਂ ਸੀ, ਉਹ ਜੀ ਘਰੇ ਨਹੀਂ ਹੈਗੇ, ਉਹ ਫਲਾਨੇ ਥਾਂ ਨੇ, ਤੁਸੀਂ ਮਿਲ ਲਓ। ਸਾਨੂੰ ਇੱਕ ਵੀ ਵਾਰ ਉਹਨੇ ਕੋਈ ਰਾਹ ਨਹੀਂ ਦਿੱਤਾ। ਤੇ ਇਸ ਤੋਂ ਬਿਨਾਂ ਇਹਨਾਂ ਦੇ ਚਾਚਿਆਂ ਦੇ ਵੀ ਪੈਸੇ ਵੀ ਸੀ, ਉਹਨਾਂ ਦੇ ਵੀਹ ਲੱਖ ਦੇ ਕਰੀਬ ਸੀਗਾ। ਉਹ ਕੁਛ ਗੇੜੇ ਗੂੜੇ ਲਾ ਕੇ, ਕੁਛ ਨੇ ਪਲਾਟ ਪਲਾਟ ਦੇ ਕੇ ਬ- ਨਿਬੇੜਤਾ, ਪਰ ਇਹਨਾਂ ਦਾ ਕੋਈ ਪੈਸਾ ਨਹੀਂ ਨਿਬੜਿਆ ਜੀ। ਇਹ ਤਰ੍ਹਾਂ ਦਰਸ਼ਨ ਸਿੰਘ, ਹੋਰ ਵੀ ਬਹੁਤ ਬਹੁਤ ਸਾਰੇ ਕਿਸਾਨ ਨੇ ਯਾਰ ਇਹਨਾਂ ਦੇ ਵਿੱਚ ਜਿਹੜੇ ਪੈਸੇ ਫਸਾਈ ਬੈਠੇ ਨੇ, ਪਰ ਕਿਸੇ ਦਾ ਵੀ ਉਹ ਪੈਸਾ ਦੇਣ ਨੂੰ ਤਿਆਰ ਨਹੀਂ। ਇਸ ਕਰਕੇ ਅਸੀਂ ਤਾਂ ਜੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਅਹ, ਜਿਹੜੀ ਕਿ ਪ੍ਰਸ਼ਾਸਨਿਕ ਕਾਰਵਾਈ ਉਹ ਕੀਤੀ ਜਾਵੇ ਤੇ ਸਾਡੇ ਕਿਸਾਨਾਂ ਦੇ ਪੈਸੇ ਦਵਾਏ ਜਾਣ।
ਇੱਕ ਹੋਰ ਗੱਲ ਆ ਜੀ, ਇੱਕ ਪਲਾਟ ਸਾਡਾ ਉਹ ਇਹਨੂੰ ਪਤਾ ਲੱਗ ਗਿਆ, ਇੱਕ ਪੇਮੈਂਟ ਮੇਰੇ ਕੋਲ ਪਲਾਟ ਪਿਆ ਸੀਗਾ ਬਰਨਾਲੇ, ਉਹ ਤਕਰੀਬਨ ਅੱਸੀ ਨੱਬੇ ਲੱਖ ਰੁਪਏ ਦਾ ਪਲਾਟ ਆ। ਮੈਨੂੰ ਕਹਿੰਦਾ ਇਹ ਵੀ ਤੂੰ ਵੇਚ ਦੇ। ਮੈਂ ਕਿਹਾ ਕਿਉਂ ਵੇਚਦਾ? ਕਹਿੰਦਾ ਤੂੰ ਐਂ ਕਰ, ਮੈਨੂੰ ਦੇ ਦੇ ਪੈਸੇ, ਮੈਂ ਤੇਰੇ ਛੇ ਸਾਲ ਦੇ ਵਿੱਚ ਦੁੱਗਣੇ ਕਰ ਦੂੰਗਾ। ਮੈਂ ਕਿਹਾ ਤੂੰ ਪਹਿਲਾਂ ਵਾਲੇ ਮੋੜ ਦੇ ਮੇਰੇ, ਠੀਕ ਹੈ, ਜਿਹੜੇ ਪਲਾਟ ਵਾਲੇ ਪੈਸੇ ਨੇ। ਇਹ ਪਲਾਟ ਦਾ ਮੈਂ ਕਿਹਾ ਤੇਰੇ ਬਾਅਦ ਚ ਗੱਲ ਕਰੀ, ਮੈਂ ਕਿਹਾ ਤੂੰ ਮੇਰੇ ਪਹਿਲਾਂ ਪੈਸੇ ਦੇ ਪਹਿਲਾਂ ਵਾਲੇ, ਕਿਉਂਕਿ ਦੇਣੇ ਉਹਨੇ ਕਿਹੜੇ ਸੀ? ਉਹ ਤਾਂ ਠੱਗੀਆਂ ਮਾਰਦਾ ਸੀ ਲੋਕਾਂ ਨਾਲ, ਹਰੇਕ ਨਾਲ ਠੱਗੀ ਮਾਰਦਾ ਸੀ। ਠੱਗੀ ਤੋਂ ਬਗੈਰ ਇਹਨਾਂ ਦਾ ਕੰਮ ਨਹੀਂ। ਜਿਹੜੇ ਆਪਣੇ ਕੋਈ ਵੀ ਐਮ ਐਲ ਏ ਆ, ਹਰੇਕ ਨਾਲ ਇਹਨਾਂ ਦੀ ਯਾਰੀ ਆ, ਹਰੇਕ ਨਾਲ ਇਹਨਾਂ ਇਹ ਵੋਟਾਂ ਵੇਲੇ ਦਫ਼ਤਰ ਦਿੰਦੇ ਨੇ। ਮੀਤ ਹੇਰ ਨੂੰ ਇਹਨਾਂ ਨੇ ਦਫ਼ਤਰ ਦਿੰਦੇ ਨੇ, ਕੇਵਲ ਢਿੱਲੋਂ ਨੂੰ ਇਹਨਾਂ ਨੇ ਦਫ਼ਤਰ ਦਿੱਤਾ, ਕਿਉਂਕਿ ਇਹਨਾਂ ਨੂੰ ਪਤਾ ਵੀ ਅਸੀਂ ਚੋਰ ਆਂਗੇ, ਇਹਨਾਂ ਨਾਲ ਮਿਲੇ ਤੋਂ ਬਗੈਰ ਸਾਡਾ ਸਰਨਾ ਨਹੀਂ ਆ। ਤੇ ਇਸ ਕਰਕੇ ਇਹ ਸਿਫਾਰਸ਼ ਲਵਾ ਦਿੰਦੇ ਨੇ, ਪੁਲਿਸ ਨੂੰ ਪੈਸੇ ਖਵਾ ਦਿੰਦੇ ਆ ਜੀ, ਤਾਂ ਹੀ ਇਹ ਭੱਜੇ ਹੋਏ ਹੈਗੇ, ਤਾਂ ਹੀ ਅਰੈਸਟ ਨਹੀਂ ਹੋ ਰਹੀ।
ਜੀ ਬਿਲਕੁਲ, ਵੀ ਜਦੋਂ ਕਿਸੇ ਦਾ ਕੋਈ ਪੈਸਾ ਹੱਕ ਦਾ ਹੈ ਤਾਂ ਉਹਨੂੰ ਮੋੜਨਾ ਜ਼ਰੂਰ ਚਾਹੀਦਾ। ਇਹ ਉਹ ਕਿਸਾਨ ਨੇ ਆਪਦਾ ਦਰਦ ਬਿਆਨ ਕਰ ਰਹੇ ਨੇ ਕਿ ਜਿਨ੍ਹਾਂ ਦੇ ਪੈਸੇ ਪਾਈ ਪਾਈ ਕਰਕੇ ਇਹ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹਨਾਂ ਦਾ ਪੈਸਾ ਜਿਹੜਾ ਹੈਗਾ ਉਹ ਆੜ੍ਹਤੀਏ ਨਹੀਂ ਮੋੜ ਰਹੇ, ਉਹ ਇੱਕ ਤਰ੍ਹਾਂ ਦਾ ਦੱਬ ਰਹੇ ਨੇ, ਇਹਨਾਂ ਦੇ ਨਾਲ ਕਿਸਾਨਾਂ ਦੇ ਨਾਲ ਠੱਗੀ ਮਾਰ ਰਹੇ ਨੇਗੇ। ਪ੍ਰਸ਼ਾਸਨ ਕਿਸ ਤਰ੍ਹਾਂ ਦੀ ਕਾਰਵਾਈ ਕਰਦਾ ਹੈ ਇਹ ਤਾਂ ਹਲੇ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਜਿਹੜਾ ਇਹਨਾਂ ਦਾ ਕਿਸਾਨਾਂ ਦਾ ਉਹ ਧਰਨਾ ਹੈਗਾ ਉਹ ਬਿਲਕੁਲ ਜਾਰੀ ਹੈ। ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ, ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ।
ਜਿਹੜੀ ਇੱਥੇ ਵਾਈਡਨਿੰਗ।
ਤੇ ਦੂਜੇ ਪਾਸੇ ਧੁੱਪ ਦੇ ਵਿੱਚ ਇੰਨਾ ਵੱਡਾ ਸੰਘਰਸ਼ ਕਰਨਾ, ਇਸ ਤੋਂ ਵੱਡੀ ਬਦਕਿਸਮਤੀ ਹੋ ਨਹੀਂ।